ਸਤਿ ਸ੍ਰੀ ਅਕਾਲ ਜੀ। ਅੱਜ ਦੇ ਦਿਨ ਦੀ ਬਲੌਗ ਦੀ ਕਰਦੇ ਹਾਂ ਸ਼ੁਰੂਆਤ ਜੀ। ਹੁਣ ਇੱਥੇ ਮੱਥਾ ਟੇਕ ਕੇ ਪਿੰਡ ਫੇਰ ਜਾਂਦੇ ਹਾਂ ਪਟਿਆਲੇ, ਪਟਿਆਲੇ ਵੀ ਮੱਥਾ ਟੇਕਣਾ ਹੈ ਜੀ। ਉਸ ਤੋਂ ਬਾਅਦ ਫਿਰ ਮਿਲ ਕੇ ਭਤੀਜ ਭਤੀਜੀਆਂ ਨੂੰ ਘੰਟਾ ਡੇਢ ਘੰਟਾ। ਫਿਰ ਅੱਜ ਮੈਂ ਕਟਿੰਗ ਵੀ ਕਰਾਉਣੀ ਆ ਯਾਰ, ਵਾਲ ਵੂਲ ਸੈੱਟ ਕਰਾਉਣੇ ਨੇ ਤੇ ਦਾੜੀ ਸੈੱਟ ਕਰਾਉਣੀ ਆ। ਤੇ ਓਕੇ ਲਵ ਆ ਜਾ ਅੱਗੇ ਨੂੰ ਲਿਆਓ। ਹਾਂਜੀ ਦੋਸਤੋ, ਆਜੋ ਤੁਹਾਨੂੰ ਗਰਮ ਗਰਮ ਮੱਕੀ ਦੀ ਰੋਟੀ ਸਾਗ ਨਾਲ ਖਿਲਾ ਦਈਏ। ਹੂੰ ਨਮਕ ਘੱਟ ਆ ਥੋੜਾ ਜਿਹਾ। ਹੂੰ ਓਕੇ ਆ, ਮੈਂ ਰੋਕ ਦੂੰ। ਮੈਨੂੰ ਤਾਂ ਐਂ ਤੀ ਕਿ ਮੱਕੀ ਦਾ ਆਟਾ ਵਧੀਆ ਨਹੀਂ ਆਉਂਦਾ, ਪਰ ਵਧੀਆ ਆਇਆ ਵੇ ਆਟਾ, ਐਨ ਮੁਲਾਇਮ ਰੋਟੀਆਂ ਬਣਦੀਆਂ ਨੇ। ਆਜੋ ਮੱਖਣ ਨਾਲ ਤੁਹਾਨੂੰ ਬਾਹਰ ਵਾਲਿਆਂ ਨੂੰ ਖਾਸ ਕਰਕੇ ਰੋਟੀ ਖਿਲਾ ਦਈਏ, ਭੈਣਾਂ ਨੂੰ, ਭਰਾਵਾਂ ਨੂੰ, ਭਤੀਜ ਭਤੀਜੀਆਂ ਨੂੰ ਤੇ ਇੱਥੇ ਵਾਲਿਆਂ ਨੂੰ ਵੀ। ਹਾਂਜੀ ਦੋਸਤੋ, ਦੇਖ ਲਓ ਬਾਲ ਕੋਲ ਪਈ ਆ ਟਿੰਮੀ, ਬਹੁਤ ਪਿਆਰ ਹੈ ਇਹਨੂੰ ਬਾਲ ਨਾਲ, ਖਹਿੜਾ ਨਹੀਂ ਛੱਡਦੀ ਇਹਦਾ। ਤੇ ਆ ਵੀ ਹੁਣ ਸਾਗ ਨਾਲ ਰੋਟੀ ਖਿਲਾ ਕੇ ਹਟੇ ਇਹਨੂੰ ਵੀ ਯਾਰ, ਬੁਰਕੀਆਂ ਨਾਲ ਸਾਗ ਪਸੰਦ ਹੈ ਇਹਨੂੰ ਵੀ, ਮੱਕੀ ਦੀ ਰੋਟੀ। ਹਾਂਜੀ ਦੋਸਤੋ, ਹੁਣ ਚੱਲਦੇ ਆ ਫਤਿਹਗੜ੍ਹ ਸਾਹਿਬ। ਹਾਂਜੀ, ਸਰਹੰਦ ਆ ਗਏ। ਮੈਂ ਨਾ ਭਤੀਜ ਪਿੱਛੇ ਖੜਾ ਸੀਗਾ ਨਹਿਰ ਨਹਿਰ ਕੋਲ, ਉੱਥੇ ਕਿਸੇ ਨੇ ਗੱਡੀ ਵੀ ਰੋਕੀ, ਫਿਰ ਉਹ ਲੰਘ ਗਏ, ਉੱਥੇ ਰਸਤਾ ਨਹੀਂ ਸੀਗਾ ਗੱਡੀ ਖੜਾਉਣ ਨੂੰ ਤੇ ਮਿਲਣ ਦਾ। ਤੇ ਲਵ you ਤੁਹਾਨੂੰ ਫਤਿਹਗੜ੍ਹ ਸਾਹਿਬ ਆ। ਹੁਣ ਚੱਲਦੇ ਆ ਗੁਰਦੁਆਰਾ ਸਾਹਿਬ ਮੰਦਰ ਮੱਥਾ ਟੇਕ। ਹਾਂਜੀ ਦੋਸਤੋ, ਉਰੇ ਤਾਂ ਮੱਥਾ ਟੇਕ ਲਿਆ, ਹੁਣ ਚੱਲਦੇ ਆ ਗੁਰਦੁਆਰਾ ਸਾਹਿਬ। ਇੱਕ ਗੱਲ ਯਾਰ ਹੋਰ ਆ, ਅੱਜ ਨਾ ਮੇਲਾ ਏ ਇੱਥੇ ਬਸੀ ਕੰਨੀ ਕੋਈ ਪਿੰਡ ਆ, ਮੁੰਡੇ ਭਤੀਜ ਬੁਲਾਉਂਦੇ ਨੇ ਕਿ ਚਾਚੇ ਆ ਜਾ। ਮੈਂ ਭਤੀਜੀਓ ਤਾਂ ਨਹੀਂ ਆਉਣਾ ਉੱਥੇ, ਕਿਉਂਕਿ ਪੋਲੀਟੀਕਲ ਪਾਰਟੀਆਂ ਨੇ ਬਹੁਤ ਆਉਣਾ ਹੈਗਾ, ਇਸ ਕਰਕੇ ਨਹੀਂ ਮੈਂ ਆ ਸਕਦਾ। ਜੇ ਕਿਸੇ ਪੋਲੀਟੀਕਲ ਲੀਡਰ ਨੇ ਨਾ ਆਉਣਾ ਹੁੰਦਾ ਫਿਰ ਤੁਹਾਡਾ ਚਾਚਾ ਜ਼ਰੂਰ ਆਉਂਦਾ। ਹਾਂਜੀ ਮਿੱਤਰ ਪਿਆਰਿਓ, ਫਤਿਹਗੜ੍ਹ ਸਾਹਿਬ ਆ ਗਏ, ਹੁਣ ਮੱਥਾ ਟੇਕਦੇ ਆ ਗੁਰਦੁਆਰਾ ਸਾਹਿਬ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਆਏ ਤੀ ਯਾਰ। ਆ ਆਪਣੇ ਭਤੀਜ ਆ ਗਏ ਸਾਰੇ। ਹੁਣ ਠੀਕ ਹੋ ਯਾਰ?
ਹਾਂਜੀ ਹਾਂ, ਸਭ ਵਧੀਆ ਜੀ।
ਓਕੇ ਰਿਪੋਰਟ ਆ?
ਓਕੇ। ਸਭ ਵਧੀਆ ਐਨ ਓਕੇ।
ਠੀਕ ਆ ਠੀਕ ਆ। ਆ ਸਰਹੰਦ ਤੋਂ ਨੇ ਭਤੀਜ ਤੇ ਆ ਭਤੀਜ ਸ਼ੰਭੂ ਤੋਂ।
ਸ਼ੰਭੂ ਦੇ ਜੀ ਸਾਰੇ।
ਠੀਕ ਆ ਠੀਕ ਆ। ਭਤੀਜ ਮੇਰੇ ਮੱਥਾ ਟੇਕਣ ਆਏ ਨੇ। ਮੱਥਾ ਟੇਕ ਕੇ ਆਏ ਭਤੀਜ?
ਹਾਂਜੀ ਹਾਂ।
ਖਾਣਾ ਪੀਣਾ ਤਾਂ ਨਹੀਂ ਯਾਰ ਕੁਛ?
ਨਾ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਓਕੇ ਆ ਰਿਪੋਰਟ ਐਨ?
ਦੱਸੋ। ਐਨ ਓਕੇ।
ਠੀਕ ਆ, ਓਕੇ ਉਹ ਚਾਹੀਦੀ ਆ ਯਾਰ।
ਠੀਕ ਹੈ ਜੀ।
ਅੱਛਾ, ਟੇਕ ਲਿਆ ਮੱਥਾ ਤੁਸੀਂ ਹੈਂ?
ਹਾਂ ਜੀ ਹਾਂ।
ਠੀਕ ਆ ਠੀਕ ਆ ਯਾਰ। ਹੋਰ ਦੱਸੋ ਗੱਲਬਾਤ ਕੋਈ?
ਸਭ ਵਧੀਆ ਸਮੇਂ ਸੁਣਾਓ।
ਕੋਈ ਕਮੀ ਪੇਸ਼ੀ?
ਸਭ ਓਕੇ ਜੀ।
ਓਕੇ ਆ, ਠੀਕ ਆ ਠੀਕ ਆ, ਓਕੇ ਉਹ ਚਾਹੀਦਾ ਭਤੀਜਾ।
ਐਨ ਓਕੇ।
ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ, ਮੱਥਾ ਟੇਕਦੇ ਆ। ਹਾਂਜੀ ਦੋਸਤੋ, ਮੱਥਾ ਟੇਕ ਲਿਆ, ਚੱਲਦੇ ਆ ਹੁਣ ਅੱਗੇ ਨੂੰ। ਟੌਫੀ ਖਾ ਰਹੇ ਹਾਂ, ਜੋ ਟੌਫੀਆਂ ਖਿਲਾਦਾ ਤੁਹਾਨੂੰ, ਲੈ ਲੀਆਂ ਦੀ ਉਈਓ। ਆ ਲੈ ਡੱਡ ਮੱਛੀਆਂ। ਗੁਰਦੁ ਗੁਰਦੁਆਰਾ ਸਾਹਿਬ ਵੀ ਯਾਰ ਬਹੁਤ ਭਤੀਜ ਮਿਲ ਕੇ ਗਏ ਹੈਗੇ ਨੇ।
ਧੰਨਵਾਦ ਤੁਹਾਡਾ ਸਾਰਿਆਂ ਦਾ ਯਾਰ, ਲਵ ਜੂ ਆ ਤੁਹਾਨੂੰ ਚਾਚੇ ਵੱਲੋਂ ਟਰੱਕ ਭਰ ਕੇ। ਹਾਂਜੀ ਮਿੱਤਰੋ, ਜਾਣ ਲੱਗਿਆ ਦੀ ਪਿੰਡ ਨੂੰ। ਆ ਮੇਰੇ ਭਤੀਜ ਆ ਗਏ, ਭਤੀਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਵੇ ਦੀ। ਮੱਥਾ ਟੇਕ ਲਿਆ?
ਹਾਂਜੀ ਹਾਂ ਜੀ,
ਹਾਂਜੀ ਹਾਂਜੀ।
ਸੇਵਾ ਕਰਾਤੀ?
ਪੂਰੀ ਹਾਂ।
ਹਾਂ ਜੀ ਹਾਂ।
ਹਾਂ, ਬਹੁਤ ਵਧੀਆ ਗੱਲ ਆ ਯਾਰ ਮੁੰਡਿਓ।
ਹਾਂ,
ਰੋਜ਼ ਆਉਣੇ ਹੁੰਦੇ ਹੋ ਕਿ ਹਫਤੇ ਬਾਅਦ?
ਹਫ਼ਤੇ ਕੁ ਬਾਅਦ ਐਤਵਾਰ ਨੂੰ,
ਹਫ਼ਤੇ ਕੇ ਬਾਅਦ ਆਏ
ਹੈ?
ਐਤਵਾਰ ਵਾਲੇ ਦਿਨ ਹੀ।
ਬਹੁਤ ਵਧੀਆ ਸੋਚ ਆ, ਬਹੁਤ ਵਧੀਆ। ਹੋਰ ਵੀ ਲਿਆਇਆ ਕਰੋ ਆਦੇ ਨਾਲ ਦਿਆਂ ਨੂੰ ਯਾਰ, ਜਿਵੇਂ ਕੋਈ ਸਾਥੀ ਹੁੰਦੇ ਨੇ ਪਿੰਡ ਦੇ, ਇਕੱਠੇ ਹੋ ਕੇ ਆ ਜਾ ਕਰੋ।
ਹਾਂ ਜੀ ਹਾਂ। ਹਾਂ,
ਹੋਰ ਦੱਸੋ ਗੱਲਬਾਤ, ਕੋਈ ਕਿਸੇ ਵੀਡੀਓ 'ਚ ਕਮੀ ਪੇਸ਼ੀ?
ਨਹੀਂ ਨਹੀਂ, ਪੂਰੀ ਘੈਂਟ।
ਨਾ ਜੀ ਨਾ ਜੀ।
ਓਕੇ ਆ ਕੰਮ?
ਹਾਂਜੀ ਹਾਂਜੀ।
ਹਾਂ ਜੀ ਹਾਂ,
ਤੇ ਇਲੈਕਸ਼ਨ 'ਚ ਸਪੋਰਟ ਕਰੂੰਗੇ?
ਪੂਰੀ ਜੀ ਪੂਰੀ।
ਹਾਂਜੀ ਹਾਂਜੀ, ਪੂਰੀ ਪੂਰੀ।
ਉਈਓ ਨਾ ਕਹਿ ਦੋ।
ਨਹੀਂ ਨਹੀਂ,
ਨਾ ਨਾ ਜੀ, ਪੂਰੀ।
ਹੈਂ, ਘਰਦਿਆਂ ਨੂੰ ਕੀ ਕਹੋਗੇ ਆਪਦਿਆਂ ਨੂੰ?
ਚਾਚੇ ਕੋਲ ਚੱਲੇ ਆ ਜੀ ਕੋਈ।
ਨਾ ਨਾ, ਚੱਲੇ ਨਹੀਂ, ਵੋਟ ਨੂੰ ਕੀ ਕਹੋਗੇ ਘਰਦਿਆਂ ਨੂੰ?
ਹਾਂ ਜੀ।
ਚਾਚੇ ਨੂੰ ਹੀ ਪਾਉਣੀ ਵੋਟ।
ਚਾਚੇ ਨੂੰ ਹੀ ਪਾਉਣੀ ਹੈ ਜੀ।
ਚੱਲ ਲਵ ਜੂ, ਲਵ ਜੂ ਯਾਰ। ਹਾਂਜੀ ਮਿੱਤਰ ਪਿਆਰੇ ਆ, ਮੇਰੇ ਭਤੀਜ ਮਿਲੇ। ਠੀਕ ਹੋ ਭਤੀਜਿਓ?
ਵਧੀਆ ਜੀ ਵਧੀਆ।
ਓਕੇ ਰਿਪੋਰਟ ਆ? ਬਸ ਠੀਕ ਆ, ਲਵ ਜੂ ਆ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂਜੀ ਮਿੱਤਰ ਪਿਆਰਿਓ, ਆ ਮੇਰੇ ਭਤੀਜ ਆ ਗਏ ਅਮਲੋਹ ਵਾਲੇ, ਤੇ ਆਹ ਮੱਥਾ ਟੇਕਣ ਆਏ ਵੇ ਨੇ ਗੁਰਦੁਆਰਾ ਸਾਹਿਬ। ਠੀਕ ਹੋ ਯਾਰ? ਓਕੇ ਰਿਪੋਰਟ ਆ ਭਤੀਜਿਓ?
ਹਾਂਜੀ।
ਬਸ ਠੀਕ ਆ, ਠੀਕ ਆ। ਹੋਰ ਦੱਸੋ ਨਵੀਂ ਤਾਜੀ ਗੱਲਬਾਤ ਕੋਈ? ਕੋਈ ਚਾਹ ਪਾਣੀ ਪੀਣਾ, ਕੁਛ ਖਾਣਾ? ਨਾ, ਮੈਂ ਤਾਂ ਓਕੇ ਹੋਇਆ ਬਿਆਨ ਪੂਰਾ ਹੁਣ, ਮੈਂ ਤਾਰਾਂ ਉੱਪਰ ਜੁੜੀਆਂ ਪਈਆਂ ਨੇ। ਹਾਂਜੀ ਭਤੀਜਿਓ, ਲਵ ਜੂ ਤੁਹਾਨੂੰ ਸਾਰਿਆਂ ਨੂੰ। ਦੇਖ ਲਓ ਭਤੀਜੇ ਘੰਟਾ ਖੜੇ ਰਹੇ ਮੇਰੇ ਕੋਲੇ ਬਾਹਰੇ ਵਿਚਾਰੇ, ਇੰਨਾ ਪਿਆਰ ਕਰਦੇ ਨੇ। ਮੁੰਡੇ ਅਮਲੋਹ ਤੋਂ ਆਏ ਵੇ ਤੀ ਮੱਥਾ ਟੇਕਣ, ਹੋਰ ਵੀ ਬਹੁਤ ਮੋਹਾਲੀ ਤੋਂ ਆਲੇ ਦਾਲਿਆਂ ਤੋਂ ਭਤੀਜ ਮਿਲ ਕੇ ਗਏ ਨੇ ਭਤੀਜੀਆਂ। ਲਵ ਜੂ ਆ ਯਾਰ, ਤੁਸੀਂ ਇੰਨਾ ਪਿਆਰ ਕਰਦੇ ਹੋ ਯਾਰ ਆਦੇ ਚਾਚੇ ਨੂੰ, ਤੇ ਚਾਚੇ ਦੀ ਹਾਂ ਚ ਹਾਂ ਵੀ ਮਿਲਾਉਣੇ ਹੋ ਤੁਸੀਂ ਯਾਰ, ਠੀਕ ਆ ਨਾ? Love you, love you, love you ਮੇਰੇ ਭਤੀਜਿਆਂ ਨੂੰ। ਤੇ ਇੱਕ ਆ ਵੀ ਬਹੁਤ ਵਧੀਆ ਗੱਲ ਆ ਕਿ ਮੁੰਡੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਾਂਦੇ ਹੈਗੇ ਨੇ, ਆ ਵੀ ਬਹੁਤ ਵਧੀਆ ਗੱਲ ਹੈਗੀ, ਐਪਰੀਸ਼ੀਏਟ ਕਰਨਾ ਬਣਦਾ ਨੌਜਵਾਨਾਂ ਦਾ। ਤੇ ਹੁਣ ਚੱਲਦੇ ਆਂ ਜੀ ਆਪਾਂ ਪਿੰਡ ਵੱਲ ਨੂੰ। ਤੇ ਇੱਕ ਗੱਲ ਹੋਰ, ਭਤੀਜ ਕਹਿੰਦੇ ਨੇ ਕਿ ਚਾਚੇ ਤੇਰੀਆਂ ਵੀਡੀਓ ਦੇਖਦੇ ਹੁੰਨੇ ਆ ਅਸੀਂ, ਤੂੰ ਗੁਰਦੁਆਰਾ ਸਾਹਿਬ ਵੀਡੀਓ ਰੀਲ ਪਾਉਣਾ ਹੁੰਨਾ ਆ ਕੇ। ਚਲੋ ਕੋਈ ਗੱਲ ਨਹੀਂ ਭਤੀਜਿਓ, ਮੈਂ ਤਾਂ ਆਉਣਾ ਹੀ ਆਉਣਾ ਹੁੰਦਾ ਗੁਰਦੁਆਰਾ ਸਾਹਿਬ, ਹੋਰ ਪਾਸੇ ਵੀ ਮੈਂ ਮੰਦਿਰ ਵਿੱਚ ਵੀ ਮੱਥਾ ਟੇਕ ਕੇ ਆਉਣਾ ਹੁੰਦਾ ਯਾਰ। ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈਗਾ ਏ, ਠੀਕ ਆ ਨਾ? ਬਾਕੀ ਤੁਹਾਨੂੰ ਲਵ ਜੂ ਆ। ਬਾਕੀ ਛੋਟੇ ਸਾਹਿਬਜ਼ਾਦਿਆਂ ਦੀ ਕਿਰਪਾ ਹੈਗੀ ਆ ਯਾਰ, ਗੱਲ ਉਰੇ ਮੁੱਕਦੀ ਹੈਗੀ ਆ। ਲਵ ਜੂ ਆ ਸਾਰਿਆਂ ਨੂੰ। ਹਾਂਜੀ ਦੋਸਤੋ, ਆ ਗਏ ਦੀ ਆਪਾਂ ਸਰਹਿੰਦ ਤੋਂ, ਹੁਣ ਪਿੰਡ ਨੂੰ ਚੱਲਦੇ ਆਂ ਉਰੋਂ ਸ਼ਾਮ ਵਾਲਾ ਲੈ ਕੇ ਖਾਣ ਪੀਣ ਵਾਲਾ ਸਮਾਨ। ਹੋਰ ਦੱਸੋ ਠੀਕ ਹੋ? ਜਿੰਨੇ ਵੀ ਅੱਜ ਤੁਸੀਂ ਮਿਲੇ ਯਾਰ, ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ ਫੁੱਲ ਲਵ ਜੂ। ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਯਾਰ, ਐਨ ਚੜ੍ਹਦੀ ਕਲਾ 'ਚ ਰਹੋ ਤੁਸੀਂ ਹਮੇਸ਼ਾ। ਤੇ ਕੱਲ੍ਹ ਨੂੰ ਆਪਾਂ ਕਿਤੇ ਭਤੀਜ ਜਾਣਾ ਨਹੀਂ, ਕੱਲ੍ਹ ਨੂੰ ਤਾਂ ਆਪਾਂ ਪਿੰਡ ਰੈਸਟ ਕਰਨੀ ਆ, ਸੰਡੇ ਆ ਕੱਲ੍ਹ ਨੂੰ। ਕੱਲ੍ਹ ਨੂੰ ਖੇਤਾਂ 'ਚ ਗੇੜਾ ਕੱਢ ਕੇ ਆਵਾਂਗੇ, ਆਦਾ ਝੋਨਾ ਝੂਨਾ ਦੇਖ ਕੇ ਆਵਾਂਗੇ ਕਿਵੇਂ ਆ ਕਿਵੇਂ ਨਹੀਂ। ਤੇ ਬਾਕੀ ਹੁਣ ਵੀ ਰਸਤੇ 'ਚ ਹੱਥ ਮਾਰਦੇ ਆ ਰਹੇ ਸੀ, ਕਈ ਗੱਡੀਆਂ ਲੰਘੀਆਂ ਨੇ ਐਂ ਹੱਥ ਖੜਾ ਕਰਕੇ। ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਚਾਚੇ ਵੱਲੋਂ, ਤੁਸੀਂ ਇੰਨਾ ਯਾਰ ਮਾਣ ਸਤਿਕਾਰ ਦਿੰਦੇ ਹੋ, ਪਿਆਰ ਕਰਦੇ ਹੋ। ਚਾਚੇ ਦਾ ਤੁਹਾਡੇ ਸਾਰਿਆਂ ਅੱਗੇ ਸਿਰ ਝੁਕਦਾ ਹੈਗਾ।
ਹਾਂਜੀ, ਚੱਲਦੇ ਆਂ ਪਿੰਡ ਨੂੰ। ਆ ਲੈ ਲਿਆ ਟਿੰਮੀ ਉਹਨਾਂ ਵਾਲਾ ਸਿਸਟਮ। ਤੇ ਹੋਰ ਠੀਕ ਹੋ ਜੀ ਦੋਸਤੋ? ਨਾ ਟਿੰਮੀ ਨੋ ਨਾ ਪੁੱਤ, ਉੱਧਰ ਕਰ ਲਾ ਖਾਜ। ਤੇ ਆ ਗਏ ਆਪਾਂ, ਹੁਣੇ ਆਏ ਆ ਹਜੇ, ਹੁਣ ਚਾਹ ਪਾਣੀ ਪੀਂਦੇ ਆ ਤੇ ਕੱਲ ਨੂੰ ਛੁੱਟੀ ਮਾਰਾਂਗੇ। ਲਵ you ਆ ਤੁਹਾਨੂੰ, ਓਕੇ। ਤੇ ਇੱਕ ਗੱਲ ਹੋਰ ਮਿੱਤਰੋ, ਗਰਮੀ ਬਹੁਤ ਪੈਂਦੀ ਹੈਗੀ ਆ। ਜਿਨ੍ਹਾਂ ਨੇ ਵੀ ਐਤਕੀ ਨਵੇਂ ਬੂਟੇ ਲਾਏ ਨੇ, ਬੂਟਿਆਂ ਨੂੰ ਪਾਣੀ ਜ਼ਰੂਰ ਪਾਓ ਯਾਰ, ਕਿਉਂਕਿ ਗਰਮੈਸ਼ ਬਹੁਤ ਹੈਗੀ। ਹੋਰ ਦੱਸੋ ਯਾਰ, ਹੋਰ ਦੱਸੋ ਗੱਲਬਾਤ, ਠੀਕ ਹੋ? ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ। ਤੇ ਹੁਣ ਆਰਾਮ ਕਰਦੇ ਆ, ਚਾਹ ਚੂ ਪੀਂਦੇ ਆ ਯਾਰ, ਥਕਾਵਟ ਹੋ ਗਈ। ਤੇ ਉੱਥੇ ਮੈਂ ਗਿਆ ਨਹੀਂ ਯਾਰ, ਮੈਨੂੰ ਬਥੇਰੇ ਨੇ ਮਿਲੇ ਮੈਨੂੰ, ਚਾਚੇ ਅਨੰਦਪੁਰ ਕਲੌੜ ਆ ਜਾ, ਅਨੰਦਪੁਰ ਕਲੌੜ ਆ ਜਾ। ਸੌਰੀ ਯਾਰ, ਪੋਲੀਟੀਕਲ ਪਾਰਟੀ ਕਰਕੇ ਨਹੀਂ ਮੈਂ ਆਇਆ ਹੈਗਾ, ਨਹੀਂ ਮੈਂ ਆ ਵੀ ਜਾਂਦਾ ਭਤੀਜ, ਕੋਈ ਚੱਕਰ ਨਹੀਂ ਤੀ। ਬਾਕੀ ਤੁਹਾਨੂੰ ਲਵ ਜੂ ਆ। ਕੱਲ੍ਹ ਨੂੰ ਤਾਂ ਕਰਾਂਗੇ ਰੈਸਟ, ਕੱਲ ਕੋ ਕਹੀਂ ਨਹੀਂ ਜਾਏਂਗੇ, ਕੱਲ ਕੋ ਘਰ ਪਰ ਹੀ ਰੁਕੇਂਗੇ।